ਹਲਕਾ ਕਪੂਰਥਲਾ ਦੇ ਹਲਕਾ ਇੰਚਾਰਜ ਦੀ ਟੀਮ ਦੇ ਇੱਕ ਮੈਂਬਰ ਨੂੰ ਪਿਛਲੇ ਦਿਨੀ ਕੁਝ ਲੋਕਾਂ ਦੇ ਦੁਆਰਾ ਘੇਰ ਲਿਆ ਗਿਆ ਸੀ, ਕਿਉਂਕਿ ਉਹਨਾਂ ਦਾ ਇਲਜ਼ਾਮ ਸੀ ਕਿ ਹਲਕੇ ਦੇ ਵਿੱਚ ਪੌਰਸ਼ ਇਲਾਕੇ ਵਿੱਚ ਚੱਲ ਰਹੇ ਸੜਕ ਦੇ ਨਿਰਮਾਣ ਕਾਰਜ ਨੂੰ ਹਲਕਾ ਇੰਚਾਰਜ ਦੇ ਦੁਆਰਾ ਰੋਕਿਆ ਗਿਆ ਹੈ ਅਤੇ ਇਸ ਦੇ ਨਾਲ ਨਾਲ ਉਹਨਾਂ ਦੇ ਉੱਤੇ ਹੋਰ ਵੀ ਬਹੁਤ ਸਾਰੇ ਇਲਜ਼ਾਮ ਲਗਾਏ ਗਏ ਸੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਇਹਨਾਂ ਵਰਕਰਾਂ ਦੇ ਦੁਆਰਾ ਹੁਣ ਆਪਣੇ ਉੱਤੇ ਲੱਗੇ ਇਲਜ਼ਾਮਾਂ ਬਾਰੇ ਅਤੇ ਹੋਰ ਬਹੁਤ ਸਾਰੇ ਮਸਲਿਆਂ ਦੇ ਬਾਰੇ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ।
ਆਪਣਾ?
ਮੇਰਾ ਨਾਮ ਵਿਸ਼ਾਲ ਬਹਿਲ।
ਹਾਂਜੀ ਸਰ, ਇਹ ਕਿਹੜੇ ਮਹੱਲੇ ਤੋਂ ਹੈ?
ਮੈਂ ਸੁਭਾਸ਼ ਚੌਂਕ।
ਹਾਂਜੀ, ਇਹ ਬਹਿਲ ਸਾਹਿਬ, ਕੀ ਗੱਲ ਕੀ ਹੋਈ ਸੀ ਜਿਹੜੀ ਕਿ ਉਦੋਂ ਤੁਹਾਡੀ ਡਿਪਟੀ ਮੇਅਰ ਨਾਲ ਜਿਹੜੀ ਕਿ ਬਹਿਸਬਾਜ਼ੀ ਹੋਈ ਸੀ? ਸਾਰਾ ਕੀ ਮਾਮਲਾ ਕੀ ਸੀ?
ਸ਼ਿਵ ਮੰਦਰ ਸੁਭਾਸ਼ ਚੌਂਕ ਸਾਡਾ ਮੰਦਰ ਦੇ ਵਿੱਚੋਂ ਮੈਂ ਪ੍ਰਸ਼ਾਦ ਲੈ ਕੇ ਆਪਣੇ ਦੂਜੇ ਘਰ ਚਾਚਾ ਜੀ ਦੇ ਘਰ ਦੇਣ ਜਾ ਰਿਹਾ ਸੀਗਾ ਬੱਚਿਆਂ ਨੂੰ, ਅਤੇ ਅਸੀਂ ਰਾਮਨਾਥ ਮੰਦਰ ਦੇ ਬਾਹਰ ਕੰਮ ਚੱਲਦਾ ਪਿਆ ਸੀਗਾ, ਉੱਥੇ ਵੀ ਮੈਂ ਮੱਥਾ ਟੇਕਣ ਜਾ ਰਿਹਾ ਸੀ। ਉਹ ਜਾਣ ਦੀ ਤਿਆਰੀ ਵਿੱਚ ਹੀ ਸੀਗਾ ਜੇ, ਅਤੇ ਪਿੱਛੋਂ ਡਿਪਟੀ ਮੇਅਰ ਜਿਹੜੇ ਉੱਥੇ ਵਾਰਡ ਦੇ ਐਮ ਸੀ ਸਾਹਿਬਾਨ ਔਰ ਸੂਦ ਸਾਹਿਬ ਜਿਹੜੇ ਡਿਪਟੀ ਮੇਅਰ ਮਾਸਟਰ ਸੂਦ ਜੀ ਨੂੰ ਵੀ ਕਹਿੰਦੇ ਆ ਲੋਕ, ਅਤੇ ਉਹ ਉੱਥੇ ਮੌਕੇ 'ਤੇ ਮੌਜੂਦ ਸੀਗੇ। ਮੈਨੂੰ ਪਿੱਛੋਂ ਆ ਕੇ ਇਹਨਾਂ ਨੇ ਬਿਨਾਂ ਕਿਸੇ, ਮੈਂ ਹਾਲਾਂਕਿ ਤਫਤੀਸ਼ ਕਰਦਾ ਪਿਆ ਸੀ ਕੰਮ ਕਿੱਦਾਂ ਚੱਲ ਪਿਆ, ਮੈਂ ਇੱਕ ਦੋ ਡੀ ਸੀ ਸਾਹਿਬਾਨ ਨੂੰ ਫੋਨ ਕੀਤੇ, ਅਨੁਪਮ ਕਲੇਰ ਨੂੰ ਫੋਨ ਕਰਦਾ ਪਿਆ ਸੀਗਾ। ਪਿੱਛੋਂ ਆ ਕੇ ਇਹਨਾਂ ਨੇ ਮੇਰੇ ਨਾਲ ਮਾਰ ਕੁੱਟ ਕਰਨੀ ਸ਼ੁਰੂ ਹੋ ਗਈ, ਜਦ ਕਿ ਇਹਨਾਂ ਦੇ ਨਾਲ ਕਾਫੀ ਬੰਦੇ ਵੀ ਸੀਗੇ। ਜਦੋਂ ਮੈਂ ਆਪਣੇ ਆਪ ਨੂੰ ਬਚ ਬਚਾ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਕੋਲ ਲਾਈਵ ਮੋਬਾਈਲ ਸੀਗਾ, ਉਸੇ ਵੇਲੇ ਕੈਮਰਾ ਲਾਈਵ ਕਰਕੇ ਉਹ ਉਹਨਾਂ ਦੇ ਕੋਲ ਗਲੀ ਦੇ ਵਿੱਚ ਜਾ ਕੇ ਲਾਈਵ ਕਰ ਦਿੱਤਾ। ਇਹ ਤੋਂ ਬਾਅਦ ਸਾਰੀ ਚੀਜ਼ ਦੀ ਜਾਣਕਾਰੀ ਮੈਂ ਜਨਤਕ ਕੀਤੀ, ਉੱਚ ਅਧਿਕਾਰੀਆਂ ਨੂੰ ਵੀ ਮੈਂ ਕਿਹਾ ਵੀ ਮੇਰੀ ਜਾਨ ਬਚਾਈ ਜਾਵੇ। ਉਸ ਵੇਲੇ ਇਹਨਾਂ ਨੇ ਗਲੀ ਮੁਹੱਲੇ ਦੇ ਕੁਝ ਲੋਕ ਵੀ ਇਕੱਠੇ ਕਰ ਲਏ, ਉਹਨਾਂ ਨੂੰ ਮੇਰੇ ਖਿਲਾਫ ਭੜਕਾਇਆ, ਜਦ ਕਿ ਇਹ ਉੱਥੇ ਦੇ ਮੌਜੂਦਾ ਐਮ ਸੀ ਵੀ ਆ ਔਰ ਸ਼ਹਿਰ ਦੇ ਮੇਅਰ ਵੀ ਹੈ। ਇਹਨਾਂ ਦੀ ਜ਼ਿੰਮੇਵਾਰੀ ਇਹ ਬਣਦੀ ਪਈ ਸੀ ਅਗਰ ਇਹ ਗਲਤ ਕੰਮ ਕੋਈ ਚੱਲਦਾ ਪਿਆ ਵਾ ਉਹਦੀ ਦੇਖ ਰੇਖ ਕਰਦੇ, ਉਹਦੀ ਤਫਤੀਸ਼ ਕਰਵਾਉਂਦੇ। ਇਹਨਾਂ ਨੇ ਖੁਦ ਹੀ ਮੇਰੇ ਨਾਲ ਮਾਰਧਾੜ ਕੀਤੀ ਆ, ਮੇਰੇ ਨਾਲ ਲੜਾਈ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਆਪਣੀ ਜਾਨ ਬਚਾ ਕੇ, ਇਹਨਾਂ ਦਾ ਪੂਰਾ ਪਲਾਨ ਸੀਗਾ ਕਿ ਮੈਨੂੰ ਉੱਥੇ ਮੌਕੇ 'ਤੇ ਹੀ ਕੁੱਟਮਾਰ ਕੀਤੀ ਜਾਵੇ। ਮੈਂ ਉੱਥੋਂ ਸਾਹਮਣੇ ਮੇਰੇ ਕਿਸੇ ਜਾਣਕਾਰ ਰਿੰਕੂ ਕਾਲੀਆ ਦੀ ਦੁਕਾਨ ਸੀਗੀ, ਉੱਥੇ ਮੈਂ ਜਾ ਕੇ ਆਪਣੀ ਜਾਨ ਬਚਾਈ ਇਹਨਾਂ ਕੋ ਭੱਜ ਕੇ, ਅਤੇ ਉੱਥੇ ਇਹਨਾਂ ਨੇ ਘੰਟਾ ਭਰ ਮੈਨੂੰ ਬਾਹਰ ਬਦਮਾਸ਼ ਸੱਦ ਕੇ ਆਪਣੇ ਗੁੰਡੇ ਫੋਨ ਨੰਬਰ 'ਤੇ ਇਹਨਾਂ ਨੇ ਆਪਣੇ ਮਤਲਬ ਬੁਲਵਾਏ ਆ। ਉੱਤੇ ਮੈਂ ਘੰਟਾ ਭਰ ਬੈਠਾ ਰਿਹਾ। ਮੈਂ ਸਾਰੇ ਡੀ ਸੀ ਸਾਹਿਬਾਨ ਨੂੰ ਵੀ ਔਰ ਸਾਰੇ ਵੱਡੇ ਉੱਚ ਅਧਿਕਾਰੀਆਂ ਨੂੰ ਇਹਦੀ ਜਾਣਕਾਰੀ ਦਿੱਤੀ ਵੀ ਮੈਨੂੰ ਬਚਾਇਆ ਜਾਵੇ। ਉਸ ਤੋਂ ਬਾਅਦ ਜਾ ਕੇ ਮੇਰੇ ਕਿਸੇ ਨੋਨ ਬੰਦੇ ਨੇ ਉੱਥੋਂ ਮੈਂ ਜਾਨ ਬਚਾ ਕੇ ਭੱਜਿਆ।
ਤਾਂ ਉਸ ਤੋਂ ਬਾਅਦ ਤੁਸੀਂ ਸਿਵਲ ਹਸਪੀਟਲ ਦੇ ਦਾਖਲ ਹੋਏ ਤਾਂ ਐਮ ਐਲ ਆਰ ਵੀ ਕਟਾਈ, ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਆਪਣੇ ਬਿਆਨ ਦਿੱਤੇ, ਕੀ ਬਿਆਨ ਦਿੱਤੇ ਉਸ?
ਬਿਲਕੁਲ। ਮੌਕੇ ਦੇ ਵਿੱਚ ਸਰ ਅਸੀਂ ਦੱਸਿਆ ਵੀ ਜੋ ਮੇਰੇ ਨਾਲ ਕੁੱਟਮਾਰ ਹੋਈ, ਜੋ ਮੇਰੀ ਚੀਜ਼ਾਂ ਗੁਆਚੀਆਂ, ਕਿਤੇ ਨਾ ਕਿਤੇ ਮੇਰੇ ਟੀਥ ਦੇ ਉੱਤੇ ਵੀ ਵਾਰ ਕੀਤਾ ਸੀਗਾ ਇਹਨਾਂ ਨੇ ਮਿਲ ਕੇ, ਉਹ ਸਾਰੀ ਚੀਜ਼ ਦੀ ਜਾਣਕਾਰੀ ਮੈਂ ਤਫਤੀਸ਼ ਦੇ ਤੌਰ ਦੇ ਉੱਤੇ ਦਿਖਾਈ ਹੈ।
ਤਾਂ ਹੁਣ ਇਸ ਸੰਬੰਧੀ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਤੋਂ ਮੰਗ ਕੀ ਕਰਦੇ ਹੋ?
ਅਸੀਂ ਇਹ ਚਾਹੁੰਦੇ ਇਨਸਾਫ ਹੋਵੇ। ਅਸੀਂ ਇਹ ਚਾਹੁੰਦੇ ਪਏ ਹਾਂ ਪੰਜਾਬ ਦੇ ਲੋਕਾਂ ਨੂੰ ਅਗਰ ਕੋਈ ਇਨਸਾਫ ਵਾਸਤੇ ਲੜਦਾ ਪਿਆ ਵਾ ਤੇ ਉਹਨੂੰ ਬਹੁਤ ਸਾਰੀਆਂ ਕਸ਼ਟ ਕਸ਼ਟ ਕਠਿਆਨ ਕਠਿਨਾਈਆਂ ਨਾ ਆਉਣ।
ਸਾਨੂੰ ਉੱਚ ਅਧਿਕਾਰੀਆਂ ਦੇ, ਸਰਦਾਰ ਭਗਵੰਤ ਮਾਨ ਜਿਹੜੇ ਪੰਜਾਬ ਦੇ ਸੀ ਐਮ ਆ, ਉਹਨਾਂ ਦੇ ਬੜਾ ਮਾਣ ਆ। ਉਹਨਾਂ ਨੇ ਇੱਕੋ ਚੀਜ਼ ਕਹੀ ਆ, ਭਾਵੇਂ ਪੰਜ ਸਾਲ ਪਹਿਲੀ ਕੋਈ ਚੋਰੀ ਹੈ, ਡਕੈਤੀ ਹੈ, ਤੇ ਉਹਦੇ ਉਹਦੇ ਪੈਸੇ ਵਾਪਸ ਸਰਕਾਰ ਦੇ ਖਾਤੇ ਵਿੱਚ ਆਉਣਗੇ। ਜਦ ਕਿ ਹੁਣ ਮੌਕੇ ਤੇ ਮੌਜੂਦ ਚੋਰੀਆਂ ਚੱਲਦੀਆਂ ਪਈਆਂ, ਰੰਗੇ ਹੱਥੀਂ ਅਸੀਂ ਫੜਾਉਂਦੇ ਪਏ ਹਾਂ, ਤੇ ਸਾਡੇ ਇਸ ਕੰਮ ਦੇ ਉੱਤੇ ਕਾਰਵਾਈ ਪਵਾਈ ਜਾਵੇ।
ਤਾਂ ਜਾਨੀ ਕੋਈ ਖਤਰਾ ਜਾਂ ਕੋਈ ਧਮਕੀ?
ਸਰ, ਅਸੀਂ ਘਰੋਂ ਹੀ ਨਹੀਂ ਬਾਹਰ ਨਿਕਲਦੇ ਪਏ, ਯਕੀਨ ਕਰਨਾ, ਅਸੀਂ ਘਰ ਦੇ ਵਿੱਚ ਦਬਕੇ ਪਏ ਹਾਂ। ਸਾਨੂੰ ਡਰ ਆ, ਕਿਉਂ ਸਾਡੀ ਸਪੋਰਟ ਵਾਸਤੇ ਕੋਈ ਨਹੀਂ ਹੈਗਾ। ਕਿਤੇ ਨਾ ਕਿਤੇ ਸਾਨੂੰ ਇਹ ਵਾ ਕਿ ਕੋਈ ਵੀ ਗੁੰਡਾਗਰਦੀ ਕਰਨ ਵਾਲੇ ਸ਼ਖਸ ਸਾਨੂੰ ਮਾਰ ਸਕਦੇ ਆ, ਕਿਉਂਕਿ ਇਹਨਾਂ ਦੇ ਬਹੁਤ ਸਾਰੇ ਦਬਾਅ ਆ, ਪ੍ਰੈਸ਼ਰਾਈਜ਼ ਆ ਇਹਨਾਂ ਦਾ, ਕਿਤੇ ਨਾ ਕਿਤੇ ਰਸੂਖ ਪੁਲਿਸ ਮਹਿਕਮਿਆਂ ਵਿੱਚ ਵੀ ਹੈ ਔਰ ਇਹਨਾਂ ਦੇ ਬਹੁਤ ਸਾਰੇ ਲਿੰਕ ਹੈਗੇ ਆ। ਅਸੀਂ ਇਹਨਾਂ ਤੋਂ ਡਰਦੇ ਹਾਂ। ਅਸੀਂ ਇਹ ਕਹਿੰਦੇ ਸਾਡੀ ਜਾਨ ਬਚਾਈ ਜਾਵੇ। ਅਸੀਂ ਪੰਜਾਬ ਦੀ ਸਰਕਾਰ ਨੂੰ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਸੀ ਐਮ ਸਾਹਿਬ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਇਸ ਕੰਮ ਦੀ ਜਾਂਚ ਕਰਵਾਈ ਜਾਵੇ। ਇਹਦੇ ਵਿੱਚ ਮੋਟੀਆਂ ਕਮਿਸ਼ਨਾਂ ਖਾਣ ਵਾਲੇ ਕਿਹੜੇ ਲੋਕ ਆ, ਉਹ ਸਾਰਿਆਂ ਨੂੰ ਫੜਿਆ ਜਾਵੇ, ਉਹਨਾਂ ਤੇ ਕਾਰਵਾਈ ਕਾਨੂੰਨੀ ਜੋ ਬਣਦੀ ਉਹ ਕਰਵਾਈ ਜਾਵੇ।
ਇੱਕ ਤਾਂ ਹੋਰ ਇਲਜ਼ਾਮ ਵੀ ਲੱਗਦਾ ਸੀ ਜਿਹੜਾ ਕਿ ਅਹ, ਰਿਸ਼ਵਤ ਨੂੰ ਜਾਂ ਬਲੈਕਮੇਲਿੰਗ ਨੂੰ ਲੈ ਕੇ, ਤਾਂ ਦੂਜਾ ਮਜ਼ਦੂਰਾਂ ਨੂੰ ਧਮਕੀਆਂ ਜਾਨੋਂ ਮਾਰਨ ਦੀ ਦੇਣ ਦਾ।
ਨਹੀਂ ਸਰ, ਇਹ ਬਿਲਕੁਲ ਸਰਾਸਰ ਗਲਤ ਹੈ। ਕਾਰਨ ਇਹ ਹੈ ਕਿ ਜਿਹੜੇ ਲੋਕ ਇਸ ਮਿਲੀ ਭਗਤ ਦੇ ਵਿੱਚ ਇਨਵੋਲਵ ਆ, ਉਹਨਾਂ ਨੇ ਤਾਂ ਕੁਛ ਨਾ ਕੁਛ ਬਿਆਨ ਦੇਣਾ ਹੀ ਹੈ। ਅਸੀਂ ਉੱਥੇ ਜਨਤਾ ਦੀ ਹੈਲਪ ਕਰਨ ਗਏ ਸੀਗੇ, ਉਹ ਕਿਤੇ ਨਾ ਕਿਤੇ ਵਿਨੋਦ ਸੂਦ ਜੀ ਮੌਕੇ ਦੇ ਉੱਤੇ ਕਮਿਸ਼ ਜਿਹੜੇ ਲੋਕਲ ਠੇਕੇਦਾਰ, ਉਹਨਾਂ ਦੇ ਕਾਲ ਡਿਟੇਲ ਅਗਰ ਖੰਗਾਲੀ ਜਾਊਗੀ ਤੇ ਆਪਸੀ ਉਹਨਾਂ ਦੇ ਤਾਲਮੇਲ ਜ਼ਰੂਰ ਨਜ਼ਰ ਆ ਜਾਊਗਾ। ਜਦ ਕਿ ਸਾਡੇ ਵੀ ਤੁਸੀਂ ਮੋਬਾਈਲ ਚੈੱਕ ਕਰ ਸਕਦੇ ਹੋ, ਟਰੇਸ ਕਰਾ ਸਕਦੇ ਹੋ ਵੀ ਕਿੱਥੇ ਕਿਹੜੇ ਨੇ ਬੰਦੇ ਨੇ ਕਿਹਨੂੰ ਕਿਹਨੂੰ ਫੋਨ ਕੀਤੇ ਆ।
ਤਾਂ ਜਿਹੜੀ ਧਮਕੀ ਦਿੱਤੀ ਜਾ ਰਹੀ ਸੀ ਤੁਹਾਡੇ ਵੱਲੋਂ,
ਬਿਲਕੁਲ ਸਰਾਸਰ ਗਲਤ ਆ। ਉਹ ਤਾਂ ਜਦੋਂ ਕੋਈ ਚੋਰੀ ਫੜੀ ਜਾਊਗੀ ਕਿਸੇ ਬੰਦੇ ਦੀ, ਉਹ ਰੌਲਾ ਤਾਂ ਪਾਊਗਾ ਹੀ।
ਤਾਂ ਹੁਣ ਤੁਸੀਂ ਕੀ ਕਾਰਵਾਈ ਲਈ ਕੀ ਮੰਗ ਕਰਦੇ ਪੁਲਿਸ ਦੇ ਉੱਚ ਅਧਿਕਾਰੀ?
ਇਨਸਾਫ ਹੋਣਾ ਚਾਹੀਦਾ ਤਾਂ ਕਿ ਪੰਜਾਬ ਦੇ ਇਮਾਨਦਾਰ ਲੋਕਾਂ ਵਾਸਤੇ ਹੌਸਲਾ ਵਧੇ।
ਤੇ ਉਹਨਾਂ ਵੱਲੋਂ ਇੱਕ ਤੁਹਾਡੇ ਉੱਤੇ ਇਹ ਵੀ ਐਲੀਗੇਸ਼ਨ ਲਗਾਏ ਜਾ ਰਿਹਾ ਸੀ ਕਿ ਤੁਸੀਂ ਆਮ ਪਾਰਟੀ ਨਾਲ ਸੰਬੰਧਿਤ ਹੋ, ਤਾਂ ਕਿਤੇ ਨਾ ਕਿਤੇ ਹਲਕਾ ਇੰਚਾਰਜ ਦੀ ਸ਼ਹਿ ਤੇ ਜਾਂ ਉੱਦਾਂ ਗਏ ਸੀ ਕਿ ਕੀ ਕਾਰਨ ਤੇ?
ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕੋ ਚੀਜ਼ ਕਹੀ ਆ, ਅਗਰ ਕਿਤੇ ਵੀ ਚੋਰੀ ਹੋ ਰਹੀ ਹੈ ਉਹਦੀ ਜਾਣਕਾਰੀ ਜ਼ਰੂਰ ਦਿਓ। ਹਾਲਾਂਕਿ ਕਾਲ ਸੈੱਟ, ਇੱਕ ਕਾਲ ਟੋਲ ਫਰੀ ਨੰਬਰ ਤੱਕ ਇਸ਼ੂ ਕੀਤੇ ਗਏ ਆ। ਅਸੀਂ ਸਿਰਫ ਉਹਦੀ ਜਾਣਕਾਰੀ, ਤੁਸੀਂ ਮੇਰੇ ਕੋਲ ਰਿਕਾਰਡ ਲੈ ਸਕਦੇ ਹੋ, ਅਸੀਂ ਡੀ ਸੀ ਸਾਹਿਬਾਨ ਨੂੰ ਫੋਨ ਕੀਤੇ ਆ, ਅਨੁਪਮ ਕਲੇਰ ਜੀ ਨੂੰ ਫੋਨ ਕੀਤੇ ਆ, ਮੈਡਮ ਮੰਜੂ ਰਾਣਾ ਨੂੰ ਇਹ ਸਾਰੀ ਚੀਜ਼ ਦੀ ਜਾਣਕਾਰੀ ਦਿੱਤੀ ਹੈ। ਅਗਰ ਇਹ ਕੰਮ ਕਰਨੇ ਗਲਤ ਆ, ਅਸੀਂ ਮੌਕੇ ਤੇ ਜਾ ਕੇ ਤੁਸੀਂ ਦੇਖੋ ਵੀ ਉਹ ਕੰਮ ਹੋਣਾ ਸਹੀ ਆ ਜਾਂ ਨਹੀਂ। ਅਸੀਂ ਸਿਰਫ ਇੱਕ ਸ਼ਹਿਰ ਦੇ ਵਿੱਚ ਮੈਂ ਸਮਾਜ ਸੇਵਕ ਆ, ਵਿਸਲ ਬਲੋਅਰ ਦਾ ਕੰਮ ਆ, ਅਸੀਂ ਰੌਲਾ ਪਾਣਾ ਹੁੰਦਾ ਅਗਰ ਕਿਤੇ ਗਲਤ ਕੰਮ ਹੁੰਦਾ। ਅਗਰ ਨਹੀਂ ਗਲਤ ਕੰਮ ਹੋ ਰਿਹਾ, ਉਹ ਸਹੀ ਤਰੀਕੇ ਨਾਲ ਮਸਾਲਾ ਲੱਗ ਰਿਹਾ, ਤੇ ਜ਼ਿੰਮੇਵਾਰ ਮੈਂ ਵਾਂ, ਮੈਂ ਕਸੂਰਵਾਰ ਆ।
ਨਹੀਂ, ਕਿ- ਇਹ- ਇਹਦੇ ਵਿੱਚ ਕਹਿ ਲਓ ਕਿ ਕੋਈ ਹਲਕਾ ਇੰਚਾਰਜ ਦਾ ਕੋਈ ਹੱਥ ਤਾਂ ਨਹੀਂ?
ਨਹੀਂ ਜੀ ਨਹੀਂ, ਹਮ ਜਨਤਕ ਨਾਗਰਿਕ ਦਾ ਇਹ ਕਰਤੱਵ ਬਣਦਾ ਵਾ ਕਿ ਅਸੀਂ ਉੱਥੇ ਜਾ ਕੇ ਜੇ ਕਿਤੇ ਗਲਤ ਕੰਮ ਹੁੰਦਾ ਹੋਵੇ, ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ, ਅਗਰ ਕਿਤੇ ਵੀ ਕੋਈ ਗਲਤ ਕੰਮ ਹੋ ਰਿਹਾ ਤਾਂ ਉੱਥੇ ਜਾ ਕੇ ਉਹਦੇ ਉੱਚ ਅਧਿਕਾਰੀਆਂ ਨੂੰ ਦੱਸੋ। ਜੇ ਉੱਥੇ ਕਮਿਸ਼ਨਰ ਸਾਹਿਬਾਨ ਆ, ਜੇ ਕਿਤੇ ਕਮੇਟੀ ਆ ਤੇ ਉਹਦੇ ਕਮੇਟੀ ਦੇ ਮੈਂਬਰਾਂ ਨੂੰ ਜ਼ਰੂਰ ਦੱਸੋ। ਅਗਰ ਉਹ ਤੁਹਾਡੀ ਨਹੀਂ ਹੈਲਪ ਕਰਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਤੁਸੀਂ ਮੇਲ ਕਰ ਸਕਦੇ ਹੋ, ਉਹਦੀ ਡਿਟੇਲ ਦੇ ਸਕਦੇ ਹੋ।
Live Tej channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।